ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਰਮਨ ਸਰਪੰਚ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਪਸੀਰਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ ਹੁਸ਼ਿਆਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਜਿੰਨੇ ਕਮੈਂਟ ਆਏ ਸੀ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਤੇ ਆ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਵੇਂ ਅੱਜ ਦਾ ਹੁਣ ਨਾ ਮੌਸਮ ਇਦਾਂ ਹੋਇਆ ਪਿਆ ਕਿ ਬਹੁਤ ਜ਼ਿਆਦਾ ਡਰਾਈਨੈਸ ਆ ਰਹੀ ਆ ਤੇ ਬਹੁਤ ਹੀ ਸਕਿਨ ਨਾ ਇੰਨੀ ਜ਼ਿਆਦਾ ਖਰਾਬ ਹੋ ਰਹੀ ਆ ਕਿ ਬਹੁਤ ਹੀ ਜ਼ਿਆਦਾ। ਤੇ ਇੱਕ ਹੁਣ ਆਏ ਹੋ ਗਿਆ ਹਨਾ ਕਿ ਵੈਡਿੰਗ ਸੀਜ਼ਨ ਜਿਹੜੇ ਸ਼ੁਰੂ ਹੋ ਗਏ ਆ ਤੇ ਭੈਣਾਂ ਨੂੰ ਤਾਂ ਟੈਨਸ਼ਨ ਜੀ ਹੋ ਜਾਂਦੀ, ਹਾਏ ਮੇਰੇ ਹੱਥ ਖਰਾਬ ਹੋ ਗਏ, ਹਾਏ ਮੇਰਾ ਫੇਸ ਖਰਾਬ ਹੋ ਗਿਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਤੁਹਾਡੇ ਚਿਹਰੇ ਤੇ glow ਵੀ ਬਹੁਤ ਆਊਗਾ, ਤੁਹਾਡੀ ਡਰਾਈਨੈਸ ਵੀ ਦੂਰ ਹੋ ਜੂਗੀ। ਤੇ ਆਪਣੇ ਕੋਲੇ ਜਿਹੜੀਆਂ ਨੈਚੁਰਲ ਚੀਜ਼ਾਂ, ਆਪਾਂ ਕਿਉਂ ਡਰਾਈਨੈਸ ਵੀ ਇੱਕ ਤਾਂ ਜ਼ਿਆਦਾ ਆ ਰਹੀ ਹੈ ਨਾ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਆਪਾਂ ਦੁੱਧ, ਘਿਓ ਹਨਾ, ਮੱਖਣੀ ਵਾਧੂ ਖਾਂਦੇ ਤੇ ਨਾਲੇ ਆਪਾਂ ਆਪਦੇ ਮਤਲਬ ਲਾਉਂਦੇ ਵੀ। ਪਹਿਲਾਂ ਵਾਲੀਆਂ ਬੀਬੀਆਂ ਕੀ ਕਰਦੀਆਂ ਸੀਗੀਆਂ, ਘਿਓ ਕੱਢਦੀਆਂ, ਮੱਖਣੀ ਕੱਢਦੀਆਂ, ਆਪਦੇ ਹੱਥਾਂ ਤੇ ਘਸਾ ਲਿਆ, ਮੂੰਹ ਤੇ ਘਸਾ ਲਿਆ, ਉਹਨਾਂ ਦੇ ਦੇਖ ਲਓ ਉਹੀ ਚਿਹਰੇ ਐਂ ਦਗਦੇ ਹੁੰਦੇ ਸੀ। ਹੁਣ ਵੀ ਤੁਸੀਂ ਦੇਖਿਓ, ਜਿਹੜੀਆਂ ਕੋਈ ਪੁਰਾਣੀਆਂ 50 ਸਾਲ ਤੋਂ ਪਲੱਸ ਹੈਗੀਆਂ ਨਾ ਆਂਟੀਆਂ, ਤੁਸੀਂ ਉਹਨਾਂ ਦੇ ਚਿਹਰੇ ਦੇਖਿਓ, ਤੁਹਾਨੂੰ ਐਂ ਲੱਗੂਗਾ ਕਿ ਦੇਖੀ ਕਿੰਨਾ ਵਧੀਆ glow, ਆਂਟੀ ਦੀ ਸਕਿਨ ਵਧੀਆ ਪਈ ਆ। ਆਪਾਂ ਕਈ ਵਾਰ ਪੁੱਛ ਵੀ ਲੈਂਦੇ ਆ ਕਿ ਆਂਟੀ ਤੁਸੀਂ ਕੀ ਲਗਾਉਂਦੇ ਹੋ, ਵਧੀਆ ਸਕਿਨ ਪਈ ਆ। ਤੇ ਉਹ ਆਂਟੀਆਂ ਆਹੀ ਕਹਿ ਦਿੰਦੀਆਂ ਕਿ ਬਸ ਅਸੀਂ ਤਾਂ ਕਦੇ ਕੁਛ ਨਹੀਂ ਲਗਾਇਆ, ਅਸੀਂ ਤਾਂ ਕੀ ਆ ਕਦੇ ਮੱਖਣੀ ਵਾਲਾ ਹੱਥ ਘਸਾ ਲਿਆ, ਕਦੇ ਜੇ ਘਿਓ ਬਣਾਇਆ ਤੇ ਘਿਓ ਵਾਲਾ ਹੱਥ ਘਸਾ ਲਿਆ ਹਨਾ। ਤੇ ਉਹ ਡਰਾਈਨੈਸ ਵੀ ਨਹੀਂ ਹੁੰਦੀ ਉਹਨਾਂ ਦੇ, ਐ ਨਾ ਚਿਹਰੇ ਦਗਦੇ ਹੁੰਦੇ ਆ, ਬਹੁਤ ਸੋਹਣੇ ਲੱਗਦੇ ਆ।
ਆਪਣੇ ਹੁਣ ਨਵੀਂ ਜਨਰੇਸ਼ਨ ਆ ਜਿਹੜੀ, ਉਹ ਕਹਿੰਦੀ ਅਸੀਂ ਘਿਓ ਨਹੀਂ ਖਾਣਾ, ਅਸੀਂ ਮੱਖਣੀ ਨਹੀਂ ਖਾਣੀ। ਮੇਰੇ ਤਾਂ ਆਪਦਾ ਨਹੀਂ ਬੇਟਾ ਮੱਖਣੀ ਬਿਲਕੁਲ ਪਸੰਦ ਨਹੀਂ ਕਰਦਾ। ਬਹੁਤ ਇਹਨੂੰ ਮੈਂ ਕਹਿੰਦੀ ਹਾਂ ਸਾਗ 'ਚ ਪਾ ਕੇ ਖਾ ਲਾ, ਸਬਜ਼ੀ 'ਚ ਪਾ ਕੇ ਖਾ ਲਾ। ਘਿਓ ਤਾਂ ਹੁਣ ਸ਼ੁਰੂ ਕੀਤਾ ਏ, ਘਿਓ ਤਾਂ ਲੱਗ ਗਿਆ ਖਾਣ, ਪਹਿਲਾਂ ਘਿਓ ਵੀ ਨਹੀਂ ਸੀ ਖਾਂਦਾ ਤੇ ਮੱਖਣੀ ਬਿਲਕੁਲ ਨਹੀਂ ਖਾਂਦਾ। ਬਹੁਤ ਇਹਨੂੰ ਮੈਂ ਕਹਿੰਦੀ ਹਾਂ। ਤੇ ਤੁਸੀਂ ਵੀ ਕਮੈਂਟ ਕਰਿਓ ਕਿ ਤੁਹਾਡੇ ਬੱਚੇ ਖਾਂਦੇ ਆ, ਤੇ ਤੁਸੀਂ ਮੇਰੇ ਬੇਟੇ ਨੂੰ ਵੀ ਕਿਹੋ ਵੀ ਖਾਣੀ ਚਾਹੀਦੀ ਹੈ ਮੱਖਣੀ, ਵੀ ਗੁੱਡ ਹੁੰਦੀ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਿੰਪਲ ਬਿਲਕੁਲ ਹੀ, ਤੇ ਫਾਇਦਾ ਉਹਦਾ ਬਹੁਤ ਜ਼ਿਆਦਾ ਫਾਇਦਾ ਹੈ। ਤੇ ਆਹ ਆਪਾਂ ਦੁੱਧ ਲੈ ਲਿਆ, ਕੱਚਾ ਦੁੱਧ ਹੋਵੇ ਜ਼ਿਆਦਾ ਵਧੀਆ ਏ, ਕੱਚਾ ਦੁੱਧ ਹੋਵੇ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਪਹਿਲਾਂ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਹੈ ਦੁੱਧ ਦੇ ਨਾਲ। ਤੇ ਦੂਸਰੀ ਚੀਜ਼ ਜਿਹੜੀ ਆਪਾਂ ਲਗਾਣੀ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜਦੋਂ ਤੁਸੀਂ ਆਪਣਾ ਫੇਸ ਕਲੀਨ ਕਰੋਗੇ ਨਾ, ਤੇ ਤੁਹਾਨੂੰ ਆਪਾਂ ਨੂੰ ਇਦਾਂ ਲੱਗਦਾ ਹੁੰਦਾ ਹੈ ਕਿ ਆਪਣੀ ਬਿਲਕੁਲ ਸਕਿਨ ਸਾਫ਼ ਆ, ਪਰ ਜਦੋਂ ਤੁਸੀਂ ਦੁੱਧ ਨਾਲ ਸਾਫ਼ ਕਰੋਗੇ ਤੁਹਾਨੂੰ ਪਤਾ ਲੱਗੂ ਵੀ ਕਿੰਨੀ ਡਸਟ ਹੁੰਦੀ ਹੈ ਆਪਣੇ ਫੇਸ ਦੇ ਉੱਪਰ। ਤੇ ਬਿਲਕੁਲ ਹੀ ਸੌਖਾ ਜਿਹਾ ਕੰਮ ਆ। ਤੇ ਭੈਣਾਂ ਨੂੰ ਤਾਂ ਇਹ ਹੈਗਾ ਕਿ ਹੁਣ ਵਿਆਹ ਸ਼ਾਦੀਆਂ ਸ਼ੁਰੂ ਹੋ ਗਏ ਆ ਪ੍ਰੋਗਰਾਮ, ਵੀ ਸੋਹਣੇ ਲੱਗੀਏ ਹਨਾ। ਹਰ ਕਿਸੇ ਨੂੰ ਹੁੰਦਾ ਹੀ ਆ ਕਿ ਰੀਝ ਹੁੰਦੀ ਆ ਹਨਾ ਮਨ ਦੀ ਕਿ ਅਸੀਂ ਸੋਹਣੇ ਲੱਗੀਏ, ਦਿਨ ਤਿਉਹਾਰ ਤੇ ਜਾਵਾਂਗੇ, ਵਧੀਆ ਲੱਗੀਏ, ਸਾਰਿਆਂ ਨਾਲੋਂ ਸੋਹਣੇ ਲੱਗੀਏ, ਹਰ ਕੋਈ ਚਾਹੁੰਦਾ ਏ। ਤੇ ਤੁਸੀਂ ਫਿਰ ਇਦਾਂ ਨਿੱਕੇ ਨਿੱਕੇ ਕੰਮ ਜੇ, ਇਹ ਕੰਮ ਤਾਂ ਬਹੁਤ ਛੋਟੇ ਆ ਪਰ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਹੈ, ਤੁਹਾਡੀ ਸਕਿਨ ਨੂੰ ਬਹੁਤ ਹੈਲਦੀ ਰੱਖਣਗੇ ਇਹ, ਜੇ ਆਪਾਂ ਇਦਾਂ ਦੇ ਸਟੈਪ ਕਰਦੇ ਹਾਂ ਤਾਂ। ਇਹਨੂੰ ਤੁਸੀਂ ਕੀ ਕਰਨਾ, ਦੇਖੋ ਜੀ ਕਾਟਨ ਨਾ ਕਾਲੀ ਹੋ ਗਈ ਆ, ਤੇ ਇਹਨੂੰ ਆਪਾਂ ਤਿੰਨ ਵਾਰ ਆਪਾਂ ਆਹ ਕਾਟਨ ਦੇ ਨਾਲ ਸਾਫ਼ ਕਰ ਲੈਣਾ। ਤੇ ਦੁੱਧ ਆਪਾਂ ਨੂੰ, ਦੁੱਧ ਸਭ ਤੋਂ ਵਧੀਆ ਚੀਜ਼ ਆ, ਇੰਨਾ ਵਧੀਆ ਚੀਜ਼ ਆ ਨਾ, ਝੁਰੜੀਆਂ ਆਪਣੇ ਡਰਾਈਨੈਸ ਬਿਲਕੁਲ ਖਤਮ ਕਰ ਦੂਗਾ ਜੇ ਆਪਾਂ ਦੁੱਧ ਨਾਲ ਆਪਾਂ ਇਦਾਂ ਕਰਕੇ ਫੇਸ ਆਪਾਂ ਡੇਲੀ ਕਲੀਨ ਕਰਦੇ ਆਂ ਤਾਂ। ਕੋਈ ਇਹ ਨਹੀਂ ਵੀ ਆਪਾਂ ਇੱਕ ਦਿਨ ਲਗਾ ਲਿਆ, ਬਾਅਦ ਵਿੱਚ ਆਪਾਂ ਕਹਿ ਤਾ ਛੱਡ ਪਰੇ, ਫਿਰ ਤਾਂ ਨਹੀਂ ਜੀ ਕੋਈ ਫਰਕ ਪੈਂਦਾ। ਪਰ ਜੇ ਤੁਸੀਂ ਡੇਲੀ ਇਦਾਂ 5-7 ਮਿੰਟ ਆਪਣੇ ਫੇਸ ਤੇ ਲਗਾਉਂਦੇ ਹੋ, ਤੇ ਮੈਂ ਆਹਨੀ ਆ ਕਿ ਤੁਹਾਨੂੰ ਹਰ ਕੋਈ ਪੁੱਛੂਗਾ ਕਿ ਤੁਹਾਡਾ ਫੇਸ ਇੰਨਾ ਸੋਹਣਾ ਕਿਵੇਂ ਆ। ਪਹਿਲਾਂ ਵੀ ਦੇਖ ਲਓ ਬੱਚਿਆਂ ਨੂੰ ਦੁੱਧ ਦੇ ਨਾਲ ਹੀ ਨਵ੍ਹਾਉਂਦੇ, ਕਹਿੰਦੇ ਦੁੱਧ ਨਾਲ ਨਵ੍ਹਾਓ। ਹੁਣ ਤਾਂ ਸਾਬਣਾਂ ਆ ਗਈਆਂ ਹਨਾ, ਤੇ ਆਪਾਂ ਲੋਸ਼ਨ ਵਗੈਰਾ ਲਗਾਉਂਦੇ ਆ, ਉਦੋਂ ਬਸ ਸਿਰਫ ਦੁੱਧ ਹੁੰਦਾ ਸੀ। ਆ ਦੇਖੋ ਦੂਸਰੀ ਵਾਰ ਵੀ ਆਪਣੀ ਕਾਟਨ ਆ ਜਿਹੜੀ ਕਾਲੀ ਹੋ ਗਈ ਹੈ, ਤੇ ਹੁਣ ਆਪਾਂ ਫੇਰ ਕਾਟਨ ਬਦਲ ਲਈ ਆ।
ਇਹ ਹੋ ਜਾਂਦਾ ਕਿ ਜਦੋਂ ਆਪਣੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਡਸਟ ਹੋ ਜਾਂਦੀ ਨਾ, ਅੰਦਰ ਜਮ੍ਹਾਂ ਹੋਈ ਜਾਂਦੀ, ਆਪਾਂ ਕਲੀਨ ਨਹੀਂ ਕਰਦੇ, ਜਾਂ ਕਈ ਭੈਣਾਂ ਦੀ ਆਦਤ ਹੁੰਦੀ ਹੈ ਸਾਬਣ ਬਹੁਤ ਲਾਉਂਦੀਆਂ ਫੇਸ ਦੇ ਉੱਪਰ। ਤੇ ਭੈਣਾਂ ਨੂੰ ਬੇਨਤੀ ਹੈ ਕਿ ਸਾਬਣ ਬਿਲਕੁਲ ਫੇਸ ਦੇ ਉੱਪਰ ਤੁਸੀਂ ਨਾ ਲਗਾਇਆ ਕਰੋ। ਤੁਹਾਡਾ ਸਾਬਣ ਜਿਵੇਂ ਆਪਾਂ ਨੂੰ ਐਂ ਲੱਗਦਾ ਰਹਿੰਦਾ ਕਿ ਪਤਾ ਨਹੀਂ ਆਪਾਂ ਕੱਪੜੇ ਧੋਨੇ ਆ ਜਾਂ ਆਪਾਂ ਨਹਾਉਣੇ ਆ ਸਾਬਣ ਦੇ ਨਾਲ ਤੇ ਆਪਣਾ ਪਿੰਡਾ ਕਲੀਨ ਹੋ ਜਾਂਦਾ। ਜਿਹੜਾ ਦੁੱਧ ਆ ਨਾ, ਦੁੱਧ ਦੇ ਨਾਲ ਜੇ ਤੁਸੀਂ ਫੇਸ ਕਲੀਨ ਕਰਦੇ ਹੋ ਤੇ ਇਦੂੰ ਵਧੀਆ ਕੋਈ ਸਾਬਣ ਕੁਛ ਵੀ ਨਹੀਂ ਗਾ। ਦੁੱਧ ਬਹੁਤ ਵਧੀਆ ਚੀਜ਼ ਆ, ਇੱਕਦਮ ਜਿਹੜੀ ਡਸਟ ਆ ਤੁਹਾਡੇ ਫੇਸ ਦੀ ਸਭ ਕੱਢ ਦੂਗਾ। ਬਹੁਤ ਹੀ ਵਧੀਆ ਚੀਜ਼ ਆ ਦੁੱਧ। ਤੇ ਮੋਇਸਚਰਾਈਜ਼ਰ ਜਿਹੜਾ ਨੈਚੁਰਲ ਆਪਾਂ ਨੂੰ ਮਿਲੂਗਾ, ਕਿ ਆਪਾਂ ਨੂੰ ਪਤਾ ਹੀ ਹੈ ਦੁੱਧ ਦੇ ਵਿੱਚ ਮੋਇਸਚਰਾਈਜ਼ਰ ਬਹੁਤ ਜ਼ਿਆਦਾ ਹੁੰਦਾ ਹੈ, ਹਨਾ, ਤੇ ਉਹ ਆਪਾਂ ਨੂੰ ਨੈਚੁਰਲ ਤਰੀਕੇ ਦੇ ਨਾਲ ਮਿਲੂਗਾ ਤੇ ਬਹੁਤ ਜ਼ਿਆਦਾ ਫਰਕ ਪਊਗਾ। ਆਪਣੀ ਸਕਿਨ ਹਮੇਸ਼ਾ ਹੀ ਸੋਹਣੀ ਰਹੂਗੀ, ਵਧੀਆ glow ਕਰੂਗੀ ਤੇ ਇੱਕਦਮ ਕਲੀਨ ਰਹੂਗੀ। ਕੋਈ ਛਾਈਆਂ, ਦਾਗ ਧੱਬੇ ਕੁਛ ਵੀ ਨਹੀਂ, ਤੁਹਾਡੇ ਫਿੰਸੀਆਂ ਕੁਛ ਵੀ ਨਹੀਂ ਹੋਊਗਾ। ਫੇਸ ਇੱਕਦਮ glow ਕਰੂਗਾ, ਸੋਹਣਾ ਲੱਗੂਗਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਕਲੀਨ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਚੰਗੀ ਤਰ੍ਹਾਂ ਕਲੀਨ ਕਰਕੇ ਇਦਾਂ ਕਰਕੇ ਆਪਾਂ ਤਾਂ ਵੀ ਚਾਰ ਟਾਈਮ ਇਹਨੂੰ ਲਗਾ ਲਿਆ, ਤਿੰਨ ਟਾਈਮ ਵੀ ਨਹੀਂ, ਚਾਰ ਟਾਈਮ ਲਗਾ ਲਿਆ। ਤੁਸੀਂ ਹੱਥ ਵੀ ਕਰ ਸਕਦੇ ਹੋ, ਗਰਦਨ, ਹੱਥ ਸਾਰੇ ਵਧੀਆ ਕਲੀਨ ਹੋ ਜਾਣਗੇ। ਤੇ ਹੁਣ ਆਪਾਂ ਇਹਨੂੰ ਧੋ ਲੈਂਦੇ ਹਾਂ ਆਪਣੇ ਫੇਸ ਨੂੰ। ਫਿਰ ਜਿਹੜਾ ਨੈਕਸਟ ਸਟੈਪ ਆ, ਆਪਾਂ ਤੁਹਾਨੂੰ ਉਹ ਦੱਸਦੇ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਦੋਨੋਂ ਜੇ ਤੁਸੀਂ ਮਿਕਸ ਦੋਨੋਂ ਕਰਦੇ ਹੋ ਤਾਂ ਬਹੁਤ ਵਧੀਆ ਲੱਗੂਗਾ। ਤੇ ਆਪਾਂ ਵਾਸ਼ ਕਰਕੇ ਫਿਰ ਮਿਲਦੇ ਹਾਂ। ਤੇ ਹਾਂਜੀ, ਆਪਾਂ ਵਾਸ਼ ਕਰੇ ਆ ਫੇਸ ਚੰਗੀ ਤਰ੍ਹਾਂ ਤੇ ਇੱਕਦਮ glow ਆ ਗਿਆ, ਬਹੁਤ ਸੋਹਣਾ ਲੱਗਣ ਲੱਗ ਗਿਆ, ਕਿਉਂਕਿ ਡਸਟ ਵਗੈਰਾ ਜੀ ਬਿਲਕੁਲ ਕਲੀਨ ਹੋ ਗਿਆ ਆਪਣਾ ਫੇਸ। ਤੇ ਹੁਣ ਆਪਾਂ ਕੀ ਕਰਨਾ ਹੈ, ਆਹ ਦੇਖੋ ਜੀ, ਘਰ ਦਾ ਮੱਖਣ ਆਪਣਾ। ਹੁਣ ਆਪਾਂ ਨੂੰ ਪਤਾ ਹੀ ਹੈ ਕਿ ਘਰ ਦਾ ਮੱਖਣ ਸਾਗ ਵਾਸਤੇ ਹੈ ਨਾ, ਉਹਦੇ ਵਾਸਤੇ ਦੱਬ ਕੇ ਖਾਇਆ ਕਰੋ, ਕੋਈ ਚੱਕਰ ਨਹੀਂ ਆ। ਕਈ ਕਹਿੰਦੇ ਆ ਵੀ ਖਾਣਾ ਨਹੀਂ ਚਾਹੀਦਾ, ਪਰ ਨਹੀਂ ਜੀ, ਜਿੰਨਾ ਚਿਰ ਵਧੀਆ ਜ਼ਿੰਦਗੀ ਹੈ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਲੱਗਦੀ, ਤੁਸੀਂ ਦੱਬ ਕੇ ਖਾਓ, ਕੁਛ ਨਹੀਂ ਹੁੰਦਾ। ਮੱਖਣ ਘਿਓ ਖਾਣ ਨਾਲ ਕੋਈ ਫੈਟ ਨਹੀਂ ਹੁੰਦੀ।
ਫੈਟ ਕਿਹੜੀਆਂ ਚੀਜ਼ਾਂ ਨਾਲ ਹੁੰਦੀ ਆ? ਜਿਹੜਾ ਆਪਾਂ ਤਲਿਆ ਜਾਂ ਬਾਹਰਲਾ ਫਾਸਟ ਫੂਡ, ਜਿਵੇਂ ਬਰਗਰ, ਪੀਜ਼ੇ, ਨਿਊਡਲਸ ਵਗੈਰਾ ਹੋ ਗਏ, ਮੈਗੀ ਹੋ ਗਈ, ਇਹਨਾਂ ਚੀਜ਼ਾਂ ਨਾਲ ਆਪਾਂ ਨੂੰ ਫੈਟ ਹੁੰਦੀ ਆ। ਤੇ ਘਿਓ ਮੱਖਣ ਖਾਣ ਨਾਲ ਕੋਈ ਫੈਟ ਨਹੀਂ ਹੁੰਦੀ, ਆਪਣਾ ਸਰੀਰ ਸਗੋਂ ਤੰਦਰੁਸਤ ਰਹਿੰਦਾ ਏ। ਤੇ ਹੁਣ ਆਪਾਂ ਇਹੀ ਛੱਡ ਲਏ। ਤੇ ਹੁਣ ਆਪਾਂ ਕੀ ਕਰਨਾ, ਆਪਣਾ ਫੇਸ ਚੰਗੀ ਤਰ੍ਹਾਂ ਹੋ ਗਿਆ ਕਲੀਨ, ਤੇ ਇਹਨੂੰ ਆਪਾਂ ਸਾਫ਼ ਕਰਕੇ ਪੂੰਝ ਕੇ, ਆਪਾਂ ਨੂੰ ਜ਼ਿਆਦਾ ਨਹੀਂ ਚਾਹੀਦਾ, ਬਿਲਕੁਲ ਹੀ ਥੋੜਾ ਜਿਹਾ, ਕਿਉਂਕਿ ਮੱਖਣੀ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਜੀ। ਆਹ ਦੇਖੋ ਜੀ, ਥੋੜੀ ਜਿਹੀ ਆਪਾਂ ਇਦਾਂ ਕਰਕੇ ਚੰਗੀ ਤਰ੍ਹਾਂ ਇਹਨੂੰ, ਐਦੋਂ ਵਧੀਆ ਚੀਜ਼ ਕੋਈ ਮੈਨੂੰ ਨਹੀਂ ਲੱਗਦਾ ਕਿਸੇ ਚੀਜ਼ ਦਾ ਵਧੀਆ, ਇੰਨਾ ਵਧੀਆ ਰਿਜ਼ਲਟ ਦੇਊ ਆਪਾਂ ਨੂੰ ਕੋਈ ਬਾਜ਼ਾਰ ਵਾਲੀ ਚੀਜ਼, ਜਿਹੜਾ ਇਹ ਵਾਲਾ ਰਿਜ਼ਲਟ ਆ। ਇੰਨਾ ਸੋਹਣਾ ਤੁਹਾਡਾ ਫੇਸ ਹੋ ਜਾਊਗਾ, ਬਹੁਤ ਜ਼ਿਆਦਾ ਸੋਹਣਾ ਫੇਸ ਹੋ ਜਾਊਗਾ ਤੁਹਾਡਾ। ਤੁਸੀਂ ਜ਼ਰੂਰ ਟਰਾਈ ਕਰਿਓ। ਕੇਰਾਂ ਤੁਹਾਨੂੰ ਲੱਗੂਗਾ ਕਿ ਇਹ ਕੀ ਕੰਮ ਹੈਗਾ, ਇਹ ਕੋਈ ਚੀਜ਼ ਆ। ਕਈ ਭੈਣਾਂ ਨੂੰ ਨਹੀਂ ਵੀ ਪਸੰਦ ਹੁੰਦਾ, ਪਰ ਤੁਸੀਂ ਭੈਣੋ ਟਰਾਈ ਕਰਕੇ ਜ਼ਰੂਰ ਦੇਖਿਓ, ਫਿਰ ਤੁਸੀਂ ਮੈਨੂੰ ਦੱਸਿਓ। ਤੁਸੀਂ ਲਗਾਤਾਰ 15-20 ਦਿਨ ਤੁਸੀਂ ਲਗਾਉਂਦੇ ਹੋ, ਤੁਹਾਡਾ ਆਪਣੇ ਆਪ ਫੇਸ ਦੇਖਿਓ, ਤੁਹਾਨੂੰ ਐ ਲੱਗਿਆ ਕਰੂਗਾ ਕਿ ਸੱਚੀ ਬਹੁਤ ਸੋਹਣਾ ਹੋ ਗਿਆ। ਝੁਰੜੀਆਂ ਜਿਹੜੀਆਂ ਆ ਰਹੀਆਂ ਸੀ ਉਹ ਵੀ ਖਤਮ ਹੋ ਗਈਆਂ ਤੇ ਅੱਗੇ ਵੀ ਤੁਹਾਡੇ ਬਹੁਤ ਦੇਰ ਤੱਕ ਝੁਰੜੀਆਂ ਨਹੀਂ ਆਉਣਗੀਆਂ। ਠੀਕ ਹੈ ਨਾ? ਇਹ ਨਹੀਂ ਹੈਗਾ, ਹੁਣ ਤਾਂ ਇਹ ਹੈਗਾ ਵੀ ਆਪਾਂ 30 ਨੂੰ ਟੱਪੇ ਨਹੀਂ ਤੇ ਆਪਣੇ ਝੁਰੜੀਆਂ ਆ ਜਾਂਦੀਆਂ, ਤੇ ਉਦਾਂ ਨਹੀਂ ਹੋਊਗਾ। ਤੇ ਇਦਾਂ ਕਰਕੇ ਚੰਗੀ ਤਰ੍ਹਾਂ ਇਹਨੂੰ ਰਚਾ ਲੈਣਾ ਆਪਣੇ ਫੇਸ ਦੇ ਵਿੱਚ, ਤੇ ਬਹੁਤ ਵਧੀਆ, ਤੇ ਇੱਕਦਮ ਨਾ ਰਿਲੈਕਸ ਜਿਹਾ ਹੋ ਗਿਆ ਫੇਸ, ਬਹੁਤ ਵਧੀਆ। ਆਰਾਮ ਨਾਲ ਤੁਸੀਂ ਸ਼ਾਮ ਨੂੰ ਲਗਾ ਲਿਓ, ਰਾਤ ਨੂੰ ਸੌਂ ਜਿਓ ਲਗਾ ਕੇ ਇਦਾਂ। ਇਹਨੂੰ ਧੋਣ ਦੀ ਵੀ ਜ਼ਰੂਰਤ ਨਹੀਂ ਗੀ। ਸਵੇਰ ਉੱਠ ਕੇ ਤੁਸੀਂ ਆਪਾਂ ਆਪਣਾ ਫੇਸ ਧੋਂਦੇ ਹੀ ਆ, ਤੇ ਇਦਾਂ ਹੀ ਲਗਾ ਕੇ ਸੌਂ ਜਿਓ, ਤੁਹਾਨੂੰ ਰਾਤ ਨੂੰ ਨੀਂਦ ਬੜੀ ਵਧੀਆ ਆਊਗੀ। ਤੁਸੀਂ ਇਹ ਦੇਖਿਓ, ਬਹੁਤ ਹੀ ਵਧੀਆ ਰਿਜ਼ਲਟ ਆ। ਇੱਕਦਮ ਇਦਾਂ ਰਿਲੈਕਸ ਜਿਹਾ ਆਪਾਂ ਨੂੰ ਲੱਗ ਰਿਹਾ ਹੈ ਕਿ ਬਹੁਤ ਵਧੀਆ ਲੱਗ ਰਿਹਾ। ਤੇ ਬਾਕੀ ਤੁਸੀਂ ਮੈਨੂੰ ਦੱਸਿਓ, ਮੈਂ ਜਿਹੜਾ ਉਹਦੇ ਵੀਡੀਓ ਪਾਈ ਸੀਗੀ ਔਲਿਆਂ ਦੀ ਜੂਸ ਦੀ, ਔਲਿਆਂ ਦਾ ਜੂਸ ਕੱਢ ਕੇ ਵੀ ਆਪਾਂ ਵਾਲਾਂ ਤੇ ਲਗਾਉਣਾ, ਮੈਂ ਲਗਾਇਆ ਸੀ, ਮੇਰੇ ਵਾਲਾਂ ਦਾ ਟੈਕਸਚਰ ਬਹੁਤ ਸੋਹਣਾ ਹੋ ਗਿਆ। ਠੀਕ ਆ, ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਲਗਾਇਆ ਕਿ ਨਹੀਂ। ਇੰਨਾ ਵਧੀਆ ਵਾਲਾਂ ਦਾ ਟੈਕਸਚਰ ਹੋ ਗਿਆ ਨਾ, ਜਿਵੇਂ ਇਦਾਂ ਆਪਾਂ ਕਹਿ ਦਿੰਦੇ ਨਾ ਪਿਓਰ ਬਲੈਕ ਬਲੈਕ। ਤੇ ਮੈਨੂੰ ਗੁੜੀਆ ਵੀ ਕਹਿਣ ਲੱਗ ਗਈ ਮੇਰੀ, ਕਹਿੰਦੀ ਨਾ ਇੰਨਾ ਸੋਹਣਾ ਐ ਲੱਗਦਾ, ਬਲੈਕਿੰਗ ਮਤਲਬ ਟੈਕਸਚਰ ਜਿਹਾ ਹੋ ਗਿਆ ਤੇ ਬਹੁਤ ਹੀ ਵਧੀਆ ਰਿਜ਼ਲਟ ਆਇਆ। ਤੁਸੀਂ ਉਹ ਲਗਾਇਆ, ਮੈਨੂੰ ਦੱਸਿਓ ਕਿ ਜੂਸ ਕੱਢ ਕੇ ਤੁਸੀਂ ਲਗਾਇਆ ਕਿ ਨਹੀਂ ਲਗਾਇਆ। ਜੇ ਨਹੀਂ ਲਗਾਇਆ, ਤੁਸੀਂ ਜ਼ਰੂਰ ਲਗਾ ਕੇ ਤੇ ਮੈਨੂੰ ਕਮੈਂਟ ਕਰਿਓ। ਤੇ ਮੇਰੇ ਵਾਲਾਂ ਦਾ ਟੈਕਸਚਰ ਬਹੁਤ ਸੋਹਣਾ ਹੋ ਗਿਆ। ਮੈਨੂੰ ਆਪਦੇ ਵਾਲ ਵੀ ਬੜੇ ਸੋਹਣੇ ਲੱਗੀ ਜਾ ਰਹੇ ਆ, ਫਲੱਫੀ ਜਿਹੇ। ਤੇ ਆਹ ਦੇਖੋ ਜੀ, ਮੈਂ ਵਾਸ਼ ਕੀਤੇ ਸੀ ਥੋੜ੍ਹੇ ਥੋੜ੍ਹੇ ਸਿੱਲੇ ਜਿਹੇ ਵੀ ਆ, ਹਜੇ ਪੂਰੇ ਸੁੱਕੇ ਨਹੀਂਗੇ। ਤੇ ਮੈਨੂੰ ਬੜਾ ਹੀ ਵਧੀਆ, ਦੇਖੋ ਜੀ, ਵਧੀਆ ਟੈਕਸਚਰ ਹੋ ਗਿਆ ਇੱਕਦਮ ਵਾਲਾਂ ਦਾ, ਬਹੁਤ ਵਧੀਆ। ਤੇ ਤੁਸੀਂ ਲਗਾਏ ਕੇ, ਜੇ ਤੁਸੀਂ ਨਹੀਂ ਲਗਾਇਆ ਤਾਂ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਬਾਕੀ ਤੁਸੀਂ ਆਹ ਜ਼ਰੂਰ ਲਗਾਇਓ, ਠੀਕ ਹੈ ਜੀ। ਤੇ ਝੁਰੜੀਆਂ, ਤੁਹਾਡੇ ਡਰਾਈਨੈਸ ਜੋ ਵੀ ਆਪਾਂ ਕਹਿ ਦਿੰਨੇ ਆ ਵੀ ਹੁਣ ਸਕਿਨ ਬਹੁਤ ਜ਼ਿਆਦਾ ਡਰਾਈ ਹੋ ਚੁੱਕੀ ਆ, ਬੜੀ ਖਰਾਬ ਲੱਗਦੀ ਆ, ਤੇ ਤੁਸੀਂ ਇਹ ਲਗਾਇਓ, ਤੁਹਾਡਾ ਫੇਸ ਚਮਕਾ ਮਾਰੂਗਾ, ਇੱਕਦਮ ਚਮਕੂਗਾ। ਤੇ ਜ਼ਰੂਰ ਲਗਾਇਓ ਤੇ ਕਮੈਂਟ ਕਰਿਓ, ਠੀਕ ਹੈ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਮੈਨੂੰ ਲੱਗਦਾ, ਤੇ ਸ਼ੇਅਰ ਕਰ ਦਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ।